ਲਾਲਚੀ ਬੰਦੇ ਦੀ ਕਹਾਣੀ ਦੱਸਣ ਲੱਗੇ ਆਂ ਕਿ ਬੰਦੇ ਦਾ ਲਾਲਚ ਅੱਗੇ ਅੱਗੇ ਵਧਦਾ ਜਾਂਦਾ ਕਿੱਦਾਂ। ਰੀਝਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ, ਕਰਦਾ ਬਥੇਰਾ ਤਾਂ ਵੀ ਰਹਿੰਦੀਆਂ ਅਧੂਰੀਆਂ। ਰੀਝਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ, ਕਰਦਾ ਬਥੇਰਾ ਤਾਂ ਵੀ ਰਹਿੰਦੀਆਂ ਅਧੂਰੀਆਂ। ਮੋਟਰਸਾਈਕਲ ਵਾਲਾ ਕਹਿੰਦਾ ਮੇਰੇ ਥੱਲੇ ਕਾਰ ਹੋਵੇ, ਕਾਰ ਵਾਲਾ ਕਹਿੰਦਾ ਮੇਰੀ ਹਵਾ 'ਚ ਉਡਾਰ ਹੋਵੇ। ਮਿੰਟਾਂ 'ਚ ਮੁੱਕ ਜਾਣ ਘੰਟਿਆਂ ਦੀ ਦੂਰੀਆਂ, ਰੀਝਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ, ਕਰਦਾ ਬਥੇਰਾ ਤਾਂ ਵੀ ਰਹਿੰਦੀਆਂ ਅਧੂਰੀਆਂ। ਫੇਰੀ ਵਾਲਾ ਕਹਿੰਦਾ ਮੇਰੀ ਵਧੀਆ ਦੁਕਾਨ ਹੋਵੇ, ਦੁਕਾਨ ਵਾਲਾ ਕਹਿੰਦਾ ਮੇਰਾ ਮੌਲਾਂ 'ਚ ਸਮਾਨ ਹੋਵੇ। ਬੈਠ ਕੇ ਮੈਂ ਵੇਚਾਂ ਸੋਨੇ ਚਾਂਦੀ ਦੀਆਂ ਚੂੜੀਆਂ, ਰੀਝਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ, ਕਰਦਾ ਬਥੇਰਾ ਤਾਂ ਵੀ ਰਹਿੰਦੀਆਂ ਅਧੂਰੀਆਂ। ਹਰ ਬੰਦਾ ਕਹਿੰਦਾ ਮੇਰੀ ਸੋਹਣੀ ਜਿਹੀ ਵਾਈਫ ਹੋਵੇ, ਸੋਹਣੀ ਵਾਈਫ ਵਾਲਾ ਕਹਿੰਦਾ ਬਾਹਰੋਂ ਕਰਦੀ ਕੋਈ ਲਾਇਕ ਹੋਵੇ। ਹਰ ਬੰਦਾ ਕਹਿੰਦਾ ਮੇਰੀ ਸੋਹਣੀ ਜਿਹੀ ਵਾਈਫ ਹੋਵੇ, ਸੋਹਣੀ ਵਾਈਫ ਵਾਲਾ ਕਹਿੰਦਾ ਬਾਹਰੋਂ ਕਰਦੀ ਕੋਈ ਲਾਇਕ ਹੋਵੇ। ਨਾ ਹੋਵੇ ਰੋਕ ਟੋਕ, ਨਾ ਹੋਣ ਮਜਬੂਰੀਆਂ, ਰੀਝਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ, ਕਰਦਾ ਬਥੇਰਾ ਤਾਂ ਵੀ ਰਹਿੰਦੀਆਂ ਅਧੂਰੀਆਂ। ਹੋਣ ਪੰਜ ਬੰਬੀਆਂ ਤੇ ਪਿੱਪਲ ਦੀ ਛਾਂ ਹੋਵੇ, ਹੋਣ ਪੰਜ ਬੰਬੀਆਂ ਤੇ ਪਿੱਪਲ ਦੀ ਛਾਂ ਹੋਵੇ, ਮੱਝਾਂ ਹੋਣ ਲਵੇਰੀਆਂ ਤੇ ਸਾਹੀਵਾਲ ਗਾਂ ਹੋਵੇ, ਕੁੱਟ ਕੇ ਮੈਂ ਖਾਵਾਂ ਦੇਸੀ ਘਿਓ ਦੀਆਂ ਚੂਰੀਆਂ, ਰੀਝਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ, ਕਰਦਾ ਬਥੇਰਾ ਤਾਂ ਵੀ ਰਹਿੰਦੀਆਂ ਅਧੂਰੀਆਂ, ਰੀਝਾਂ ਕਦੇ ਬੰਦੇ ਦੀਆਂ ਹੁੰਦੀਆਂ ਨਹੀਂ ਪੂਰੀਆਂ।
ਵਾਹ।